ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਵੈਲਵਟ ਦੇ ਸੂਟ। ਠੀਕ ਹੈ, ਬਹੁਤ ਹੀ ਸੋਹਣੇ ਸੂਟ ਆ, ਕੁਝ ਲਾਈਨਿੰਗ 'ਚ ਹੋਣਗੇ ਵੈਲਵਟ 'ਚ, ਕੁਝ ਆਲ ਓਵਰ ਹੋਣਗੇ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲੈ ਕੇ ਆ ਰਹੇ ਹਾਂ ਤਿੰਨ ਸੂਟਾਂ ਦਾ ਗਿਵ ਅਵੇ, ਤਿੰਨ ਸੂਟਾਂ ਦਾ ਪ੍ਰਾਈਜ਼ ਹੋਏਗਾ, ਮਿਲੇਗਾ ਜੀ। 1 ਤਰੀਕ ਨੂੰ ਆਪਾਂ ਵਿਨਰ ਅਨਾਉਂਸ ਕਰਾਂਗੇ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਆਪਣਾ ਐਡਰੈਸ ਸੈਂਡ ਕਰੋਗੇ ਜਿਹੜੇ ਆਪਣੇ ਵਿਨਰ ਹੋਣਗੇ, ਤੇ ਫਿਰ ਆਪਾਂ ਉਹਨਾਂ ਨੂੰ ਭੇਜਾਂਗੇ ਤਿੰਨ ਸੂਟਾਂ ਦਾ ਪ੍ਰਾਈਜ਼। ਠੀਕ ਹੈ ਜੀ, 1 ਤਰੀਕ ਨੂੰ ਵਿਨਰ ਅਨਾਉਂਸ ਕਰਾਂਗੇ ਤੇ ਉਸ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਕਰਨਾ ਹੈ ਸ਼ੇਅਰ। ਠੀਕ ਹੈ ਜੀ, ਤੇ ਆਪਣੇ ਲਿੰਕ ਸਾਡਾ ਆਪਣੇ ਉੱਤੇ WhatsApp ਤੇ ਲਗਾਉਣਾ ਹੈ ਤੇ ਸਾਨੂੰ ਭੇਜਣਾ ਹੈ ਸਕਰੀਨਸ਼ਾਟ। ਠੀਕ ਹੈ ਜੀ, ਤੇ ਚਲੋ ਦੇਖਦੇ ਹਾਂ ਸੂਟ। ਇਹਨਾਂ ਸੂਟਾਂ ਦੀ ਕਾਫੀ ਡਿਮਾਂਡ ਸੀ, ਬੜੇ ਦਿਨਾਂ ਦੇ ਮੈਸੇਜ ਆ ਰਹੇ ਸੀ ਕਿ ਵੈਲਵਟ ਦੇ ਸੂਟ ਦਿਖਾਓ ਜੀ। ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਆ, ਇਹ ਵੈਲਵਟ ਲਾਈਨਿੰਗ ਆ। ਓਕੇ, ਇਧਰੋਂ ਤੁਹਾਨੂੰ ਬਿਲਕੁਲ ਦਿਖ ਜੇਗਾ ਵੈਲਵਟ ਲਾਈਨਿੰਗ। ਇਸ ਤਰ੍ਹਾਂ ਮੈਂ ਇੱਕ ਪੀਸ ਖੋਲ ਕੇ ਦਿਖਾ ਦਿੰਨੀ ਆ ਕਿਵੇਂ ਆਏਗਾ। ਇਹ ਇਹਦਾ ਪ੍ਰਿੰਟ ਆਏਗਾ ਤੇ ਨਾਲ ਆਏਗੀ ਵੈਲਵਟ ਦੀ ਬਾਟਮ। ਠੀਕ ਹੈ ਜੀ, ਤੇ ਇਹਦੀ ਕੱਟ ਆਏਗੀ ਜੀ ਟੋਟਲ 170 170 75 ਦੀ ਕੱਟ ਆਏਗੀ, 180 ਦੀ ਵੀ ਹੋ ਸਕਦੀ ਆ। ਸੂਟ ਖੁੱਲਾ ਡੁੱਲਾ ਬਣ ਜਾਏਗਾ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਆ, ਸਰਦੀਆਂ ਦਾ ਤੋਹਫਾ ਹੈ। ਬਹੁਤ ਹੀ ਡਿਮਾਂਡਡ ਵੀਡੀਓ ਆ ਕਿਉਂਕਿ ਕਾਫੀ ਦਿਨਾਂ ਦੇ ਮੈਸੇਜ ਆ ਰਹੇ ਸੀ WhatsApp ਤੇ ਕਿ ਲੈ ਕੇ ਆਓ ਵੈਲਵਟ ਲਾਈਨਿੰਗ ਦੇ ਸੂਟ। ਠੀਕ ਹੈ ਜੀ, ਇਹਦਾ ਹੋ ਗਿਆ ਪਹਿਲਾ ਕਲਰ ਤੇ ਪ੍ਰਾਈਸ ਆਏਗਾ ਜੀ ਇਹਦਾ 500 ਰੁਪਇਆ, ਸ਼ਿਪਿੰਗ ਲੱਗੇਗੀ ਅਲੱਗ। ਠੀਕ ਹੈ, ਨੈਕਸਟ ਕਲਰ ਆ ਜਾਏਗਾ ਇਹਦਾ ਬਲੈਕ, ਬਹੁਤ ਹੀ ਸੋਹਣਾ ਗ੍ਰੇ ਜਿਹਾ ਪ੍ਰਿੰਟਡ, ਗ੍ਰੇ ਪ੍ਰਿੰਟਡ ਆ। ਓਕੇ, ਗ੍ਰੇ ਪ੍ਰਿੰਟਡ ਬਹੁਤ ਸੋਹਣਾ ਜਿਹਾ ਪੀਸ ਆ ਤੇ ਨਾਲ ਆਏਗੀ ਇਹਦੇ ਬਲੈਕ ਕਲਰ ਦੀ ਬਾਟਮ। ਠੀਕ ਹੈ ਜੀ, ਸਭ ਦਾ ਸੂਟ ਬਣੇਗਾ ਕਿਉਂਕਿ ਖੁੱਲਾ ਡੁੱਲਾ ਕੱਪੜਾ ਵਾ। ਠੀਕ ਹੈ, ਪਲਾਜ਼ੋ ਬਣਾਓ ਚਾਹੇ ਬਾਟਮ ਬਣਾਓ, ਸਭ ਦਾ ਸੂਟ ਬਣ ਜਾਏਗਾ। ਨੈਕਸਟ ਕਲਰ ਆ ਗਿਆ ਜੀ ਆਫ ਵਾਈਟ ਫਲੋਰਲ ਪ੍ਰਿੰਟ, ਖਿੜਿਆ ਖਿੜਿਆ ਪ੍ਰਿੰਟ, ਬਹੁਤ ਹੀ ਸੋਹਣਾ ਖਿੜਿਆ ਖਿੜਿਆ ਪ੍ਰਿੰਟ, ਰੋਜਸ ਬਣੇ ਹੋਏ ਆ ਤੇ ਫੁਲਵਾੜੀ ਜੀ ਬਣਿਆ ਹੋਇਆ ਸੂਟ, ਬਹੁਤ ਸੋਹਣਾ ਸੂਟ ਆ। ਤੇ ਮੂੰਗੀਆ ਦੇ ਨਾਲ ਆਏਗੀ ਕੰਟਰਾਸਟ। ਠੀਕ ਹੈ, ਐਵੇਂ ਮੂੰਗੀਆ ਦੇ ਨਾਲ ਆਏਗੀ ਕੰਟਰਾਸਟ। ਜਿਸ ਤਰ੍ਹਾਂ ਗਰਮੀਆਂ ਵਾਲੇ ਸੂਟ ਤੁਸੀਂ ਲੈਂਦੇ ਰਹੇ ਨਾ 170 80 ਦੀ ਕੱਟ ਵਾਲੇ, ਉਸ ਤਰ੍ਹਾਂ ਹੀ ਇਹਨਾਂ ਦੀ ਕੱਟ ਆਏਗੀ ਤੇ ਖੁੱਲੇ ਡੁੱਲੇ ਬਣ ਜਾਣਗੇ, ਸਭ ਦੇ ਬਣਨਗੇ ਸੂਟ।
ਨੈਕਸਟ ਕਲਰ ਆਏਗਾ ਜੀ ਮੈਰੂਨ ਵਾਈਨ, ਮੈਰੂਨ ਵਾਈਨ, ਠੀਕ ਹੈ। ਇਸ ਤਰ੍ਹਾਂ ਆ ਗਿਆ, ਬਹੁਤ ਹੀ ਸੋਹਣਾ ਪ੍ਰਿੰਟ ਆ, ਖਿੜਿਆ ਖਿੜਿਆ, ਸਰਦੀਆਂ ਵਾਲੇ ਡਾਰਕ ਡਾਰਕ ਕਲਰ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਭੇਜਣਾ ਹੈ ਤੁਸੀਂ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। ਵੈਲਵਟ ਵੀ ਬਹੁਤ ਹੀ ਸੋਹਣੀ ਆ, ਇਹ ਨਹੀਂ ਕਿ ਤੁਹਾਨੂੰ ਵੈਲਵਟ ਮਿਲੇਗੀ ਬਿਲਕੁਲ ਹਲਕੀ ਜਿਹੀ, ਬਹੁਤ ਵਧੀਆ ਵੈਲਵਟ ਲੱਗੀ ਹੋਈ ਆ, ਬਿਲਕੁਲ ਕੂਲੀ ਤੇ ਸਟ੍ਰੈਚੇਬਲ, ਠੀਕ ਹੈ। ਕਲਰ ਬਹੁਤ ਹੀ ਪਿਆਰੇ ਸਾਰੇ ਸੂਟਾਂ ਦੇ। ਚਾਰ ਚਾਰ ਕਲਰ, ਪੀਕੌਕ ਗ੍ਰੀਨ ਕਲਰ ਆ, ਵੱਡੇ ਵੱਡੇ ਫਲਾਵਰ ਬਣੇ ਹੋਏ ਆ। ਇਹਨਾਂ ਦਾ ਤੁਸੀਂ ਕੋਰਡ ਸੈੱਟ ਵੀ ਬਣਾ ਸਕਦੇ ਹੋ, ਕਿਉਂਕਿ ਬਹੁਤ ਟ੍ਰੈਂਡ 'ਚ ਰਿਹਾ ਵੱਡੇ ਫਲਾਵਰ ਗਰਮੀਆਂ 'ਚ, ਤੇ ਫਿਰ ਇੱਕ ਵਾਰੀ ਆ ਗਏ ਸਰਦੀਆਂ ਦੇ ਵਿੱਚ ਵੱਡੇ ਵੱਡੇ ਫਲਾਵਰਾਂ ਵਾਲਾ ਪ੍ਰਿੰਟ। ਨਾਲ ਆਏਗਾ ਬੋਟਲ ਗ੍ਰੀਨ ਦੀ ਮੈਚਿੰਗ, ਬੜੀ ਪਿਆਰੀ ਮੈਚਿੰਗ ਆ, ਇੱਕਦਮ ਨਵੀਂ ਜਿਹੀ ਮੈਚਿੰਗ ਆਈ ਆ, ਠੀਕ ਹੈ। ਆਹ ਲਓ ਜੀ, ਬਹੁਤ ਹੀ ਸੋਹਣਾ ਜਿਹਾ ਪੀਸ ਆ ਤੇ ਸਭ ਨੂੰ ਜਚੇਗਾ ਇਹ। ਪ੍ਰਾਈਸ ਆਏਗਾ 500 ਰੁਪਇਆ, ਸ਼ਿਪਿੰਗ ਲੱਗੇਗੀ ਅਲੱਗ। ਨੈਕਸਟ ਹੈਗਾ ਜੀ ਆਪਣੇ ਕੋਲ, ਇਹ ਵੀ ਲਾਈਨਿੰਗ ਚ ਆਏਗਾ, ਵੈਲਵਟ ਲਾਈਨਿੰਗ ਚ ਹੀ। ਇਹਨਾਂ ਦੇ ਨਾਲ ਬਾਟਮ ਜਿਹੜੀ ਉਹ ਵੀ ਲਾਈਨਿੰਗ ਵਾਲੀ ਲੱਗੀ ਹੋਏਗੀ, ਠੀਕ ਹੈ। ਸੇਮ ਹੀ ਸਟੱਫ ਦੀ ਬਾਟਮ ਹੋਏਗੀ ਲਾਈਨਿੰਗ ਵਾਲੀ ਇਸ ਤਰ੍ਹਾਂ, ਠੀਕ ਹੈ। ਆਹ ਲਓ ਜੀ, ਪ੍ਰਿੰਟ ਚੈੱਕ ਕਰੋ, ਪ੍ਰਿੰਟ ਕਿੰਨੇ ਸੋਹਣੇ ਆ ਖਿੜੇ ਖਿੜੇ। ਤੇ ਇਹਦੇ ਨਾਲ ਆਏਗੀ ਲਾਈਟ ਗ੍ਰੇ ਕਲਰ ਦੀ ਬਾਟਮ। ਇਹ ਪੀਸ ਸਾਨੂੰ ਥੋੜਾ ਮਹਿੰਗਾ ਪਿਆ, ਪਰ ਆਪਾਂ ਤੁਹਾਨੂੰ ਦੇ ਰਹੇ ਹਾਂ ਉਸੇ ਪ੍ਰਾਈਸ 'ਚ ਹੀ, ਠੀਕ ਹੈ, 500 ਰੁਪਏ 'ਚ ਹੀ। ਇਹ ਵੀ ਤੁਹਾਨੂੰ ਮਿਲੇਗਾ 500 ਰੁਪਏ ਦਾ। ਇਹਦੇ ਨਾਲ ਲਾਈਨਿੰਗ ਵਾਲੀ ਬਾਟਮ ਆ। ਅਗਲਾ ਪ੍ਰਿੰਟ ਚੈੱਕ ਕਰੋ, ਕਿੰਨਾ ਪਿਆਰਾ ਪ੍ਰਿੰਟ ਆ। ਲਓ ਜੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ, ਕਿਉਂਕਿ ਇਹੋ ਜਿਹੇ ਪ੍ਰਿੰਟ ਤੇ ਬਹੁਤ ਹੀ ਘੱਟ ਆਉਂਦੇ ਆ। ਵੱਡੇ ਵੱਡੇ ਫਲਾਵਰ ਬਣੇ ਹੋਏ ਆ ਤੇ ਨਾਲ ਆਏਗੀ ਬੋਟਲ ਗ੍ਰੀਨ ਕਲਰ ਦੀ ਲਾਈਨਿੰਗ ਵਾਲੀ ਬਾਟਮ, ਠੀਕ ਹੈ ਜੀ, ਲਾਈਨਿੰਗ ਵਾਲੀ ਬਾਟਮ ਆਏਗੀ ਨਾਲ। ਹੈਲੋ, ਇਹਨਾਂ ਨੂੰ ਪਾਈਪਿੰਗ ਲਗਵਾਓ, ਇਹਨਾਂ ਦੇ ਨਾਲ ਮੈਚਿੰਗ ਦੁਪੱਟੇ ਲਓ, ਸਟਾਲ ਲਓ, ਬਹੁਤ ਹੀ ਸੋਹਣੀ ਚੀਜ਼ ਬਣੇਗੀ। ਨੈਕਸਟ ਆਏਗਾ ਜੀ ਲਾਈਟ ਕਲਰ, ਕਿਉਂਕਿ ਸਾਰਿਆਂ ਦਾ ਧਿਆਨ ਰੱਖਣਾ ਪੈਂਦਾ ਹੈ। ਕਈਆਂ ਨੂੰ ਲਾਈਟ ਪਸੰਦ ਹੁੰਦੇ ਆ ਇਸ ਕਰਕੇ, ਜਾਂ ਕਿਸੇ ਥੋੜਾ ਆਂਟੀਆਂ ਵਾਸਤੇ ਵੀ ਇਹ ਬਹੁਤ ਸੋਹਣਾ ਲੱਗੇਗਾ ਪੀਸ। ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਡਿਜੀਟਲ ਜਿਹੇ ਪ੍ਰਿੰਟ ਆ ਇਹਨਾਂ ਦੇ, ਠੀਕ ਹੈ। ਤੇ ਲਾਈਟ ਜਿਹੇ ਸਕਿਨ ਕਲਰ ਦੀ, ਬਦਾਮੀ ਜਿਹੇ ਕਲਰ ਦੀ ਆਏਗੀ ਨਾਲ ਬਾਟਮ। ਇੱਕਦਮ ਨਵੀਂ ਨਵੀਂ ਮੈਚਿੰਗ, ਬਹੁਤ ਹੀ ਸੋਹਣੀਆਂ ਮੈਚਿੰਗਾਂ ਤੇ ਬਹੁਤ ਹੀ ਸੋਹਣੇ ਸੂਟ ਆ, ਠੀਕ ਹੈ ਜੀ।
ਨੈਕਸਟ ਆਏਗਾ ਜੀ, ਲਓ ਲਓ ਜੀ, ਇਹ ਆ ਗਿਆ ਵਾਈਟ ਦੇ ਉੱਪਰ, ਵਾਈਟ ਦੇ ਉੱਪਰ ਪ੍ਰਿੰਟਡ, ਪੂਰੇ ਨਿਓਨ ਕਲਰ ਬਣੇ ਹੋਏ ਆ, ਪਿੰਕ ਨਿਓਨ, ਗ੍ਰੀਨ ਨਿਓਨ, ਠੀਕ ਹੈ। ਬਹੁਤ ਸੋਹਣੇ ਕਲਰ ਤੇ ਨਾਲ ਆਏਗੀ ਅਸਮਾਨੀ ਕਲਰ ਦੀ ਬਾਟਮ ਲਾਈਨਿੰਗ ਵਾਲੀ, ਬਹੁਤ ਹੀ ਸੋਹਣੀ ਸੌਫਟ ਜੀ ਬਾਟਮ ਆਏ, ਠੀਕ ਹੈ। ਪ੍ਰਾਈਸ ਸੇਮ ਉਹੀ 500 ਰੁਪਇਆ। ਅੱਜ ਵਾਲੇ ਸਾਰੇ ਸੂਟਾਂ ਦਾ ਪ੍ਰਾਈਸ ਇਹੀ ਹੋਏਗਾ। ਨੈਕਸਟ ਆ ਗਿਆ ਜੀ, ਬਲੈਕ ਆ ਜਾਂ ਡਾਰਕ ਬਲੈਕਿਸ਼ ਮੂੰਗੀ ਆ, ਬਲੈਕ ਆ, ਬਲੈਕ ਫਲਾਵਰ ਪ੍ਰਿੰਟ ਔਰ ਨਾਲ ਆਏਗੀ ਇਸ ਤਰ੍ਹਾਂ ਪੱਤਿਆਂ ਨਾਲ ਦੀ ਬਾਟਮ, ਪੱਤਿਆਂ ਨਾਲ ਦੀ ਆਏਗੀ ਬਾਟਮ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਦੇ ਸੂਟ ਬਣੇ ਹੋਏ ਬਹੁਤ ਹੀ ਪਿਆਰੇ ਲੱਗਣਗੇ, ਜਿਹੜੀ ਮਰਜ਼ੀ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ, ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਵੀ ਡਾਰਕ ਡਾਰਕ ਕਲਰ ਹੀ ਚੱਲਦੇ ਆ। ਨੈਕਸਟ ਆਏਗਾ ਜੀ, ਇਹ ਆਪਣੇ ਲਾਈਨਿੰਗ ਵਾਲੇ ਸੀ, ਇਹ ਆਪਣਾ ਹੋ ਗਿਆ ਵੈਲਵਟ, ਵੈਲਵਟ ਦੀ ਸ਼ਰਟ ਤੇ ਵੈਲਵਟ ਦੀ ਬਾਟਮ, ਠੀਕ ਹੈ। ਇਸ ਤਰ੍ਹਾਂ ਇਹਨਾਂ ਨੂੰ ਕਈ ਬਹੁਤ ਘੱਟ ਪ੍ਰਾਈਜ਼ਾਂ 'ਚ ਵੀ ਵੇਚਦੇ, ਪਰ ਉਹ ਬਿਲਕੁਲ ਨਾ ਐ ਛੰਨਣੀ ਜੀ ਕੱਪੜਾ ਆ, ਮੈਂ ਦੇਖ ਕੇ ਆਈ ਆ। ਕੰਪੀਟੀਸ਼ਨ ਬਹੁਤ ਆ, ਪਰ ਇਹ ਆ ਵੀ ਕੁਆਲਿਟੀ ਵੀ ਵੇਖਣੀ ਪੈਂਦੀ ਆ, ਜਿਹੜਾ ਆਪਣਾ ਨੂੰ ਉਲਾਂਭਾ ਨਾ ਆਵੇ ਆਪਾਂ ਨੂੰ, ਹਨਾ, ਉਹੀ ਚੀਜ਼, ਠੀਕ ਹੈ। ਹੈਲੋ, ਇਹਦਾ ਵੀ ਪ੍ਰਾਈਸ ਉਹੀ ਸੇਮ ਲੱਗੇਗਾ। ਕਸਟਮਰ ਨੂੰ ਕੁਆਲਿਟੀ ਚੰਗੀ ਮਿਲੇਗੀ ਨਾ ਤੇ ਉਹ ਰਿਪੀਟ ਕਰਦਾ, ਨਹੀਂ ਤੇ ਇਤਬਾਰ ਹੀ ਖਤਮ ਹੋ ਜਾਂਦਾ। ਹਲੋ ਜੀ, ਨੈਕਸਟ ਆ ਜਾਏਗਾ ਇਹ ਛੋਟਾ ਛੋਟਾ ਪ੍ਰਿੰਟ ਬਲੈਕ ਦੇ ਉੱਪਰ, ਨਾਲ ਆਏਗੀ ਇਸ ਤਰ੍ਹਾਂ ਇਹ ਵਾਲੇ ਕਲਰ ਦੀ ਬਾਟਮ ਫਲਾਵਰ ਪ੍ਰਿੰਟ ਨਾਲ ਦੀ, ਠੀਕ ਹੈ। ਇਹ ਵੈਲਵਟ ਦੀ ਬਾਟਮ, ਵੈਲਵਟ ਦੀ ਸ਼ਰਟ ਹੋਏਗੀ। ਨੈਕਸਟ ਇੱਕ ਆਪਣੀ ਆ ਗਈ ਇਹਦੇ ਨਾਲ ਇਹ ਵਾਲੀ ਬਾਟਮ, ਇੱਕ ਇਹਦੇ ਨਾਲ ਆਏਗੀ ਇਹ ਵਾਲੀ ਬਾਟਮ ਚੈਰੀ, ਠੀਕ ਹੈ। ਜੇ ਕਿਸੇ ਨੇ ਲੈਣਾ ਹੋਵੇ, ਜਿਹੜੇ ਦੋ ਪੀਸ ਲੈਣੇ ਹੋਣਗੇ, ਦੋ ਪੀਸ ਵੀ ਮਿਲ ਜਾਣਗੇ, ਠੀਕ ਹੈ ਜੀ। ਇੱਕ ਆਪਣਾ ਲੱਗਿਆ ਹੋਇਆ ਇਹ ਵਾਲਾ ਕਲਰ ਵੈਲਵਟ ਦਾ, ਠੀਕ ਹੈ, ਗ੍ਰੀਨ ਦੇ ਨਾਲ ਯੈਲੋ ਦੀ ਕੰਟਰਾਸਟ ਬਾਟਮ, ਇਹ ਵੀ ਬੜਾ ਪਿਆਰਾ ਪੀਸ ਆ। ਤੇ ਹੁਣ ਆਪਣਾ ਆ ਗਿਆ ਅੱਗੇ ਆਲ ਓਵਰ। ਇਹ ਆਪਣੇ ਆਲ ਓਵਰ 3.5 ਮੀਟਰ ਪੀਸ ਆ, ਜਿਸ ਤਰ੍ਹਾਂ ਥੋੜਾ ਹਨਾ 40 ਪਲੱਸ, 50 ਪਲੱਸ ਵਾਲਿਆਂ ਵਾਸਤੇ ਬਹੁਤ ਹੀ ਸੋਹਣਾ ਰਹੇਗਾ। ਛੋਟੇ ਛੋਟੇ ਪ੍ਰਿੰਟ ਵਿੱਚ ਆ ਤੇ ਕਲਰ ਵੀ ਬਹੁਤ ਸੋਹਣੇ, ਇੰਨਾ ਸ਼ਾਈਨ ਸਟੱਫ ਆ ਨਾ, ਬਹੁਤ ਹੀ ਸੋਹਣੀ ਸ਼ਾਈਨ ਜੀ ਕਰ ਰਿਹਾ ਹੈ, ਵਧੀਆ ਲੱਗਦਾ ਹੈ, ਠੀਕ ਹੈ। ਇਹਨਾਂ ਨੂੰ ਠੰਡ ਦੇ ਵਿੱਚ ਹਨਾ ਤੁਸੀਂ ਬਣਾਓਗੇ, ਨਾਲ ਸ਼ਾਲ ਵਗੈਰਾ ਲਾਓਗੇ ਤਾਂ ਸੋਹਣੇ ਲੱਗਦੇ, ਨਿੱਘੇ ਨਿੱਘੇ ਕੂਲੇ ਕੂਲੇ ਸੂਟ। ਇਹ ਆਲ ਓਵਰ ਆਏਗਾ, ਪ੍ਰਾਈਸ ਸੇਮ ਹੋਏਗਾ, ਠੀਕ ਹੈ। ਨੈਕਸਟ ਵੀ ਆਏਗਾ ਜੀ, ਇਹ ਵੀ 3.5 ਮੀਟਰ ਆਏਗਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਵੀ ਬਹੁਤ ਹੀ ਲਾਈਟ ਜਿਹਾ ਕਲਰ ਆ, ਠੀਕ ਹੈ। ਉਹੀ ਆਂਟੀਆਂ ਵਾਸਤੇ ਜਾਂ ਕੋਈ ਜਿਹਨੂੰ ਵੀ ਇੰਨੀ ਚੰਗਾ ਲੱਗਦਾ, ਉਹ ਲੈ ਸਕਦਾ, ਠੀਕ ਹੈ। ਬਹੁਤ ਪਿਆਰਾ ਜਿਹਾ ਸੂਟ ਆ ਇਸ ਤਰ੍ਹਾਂ, ਜਿਹਨੂੰ ਵੀ ਕਲਰ ਪਸੰਦ ਆ ਉਹ ਲੈ ਸਕਦਾ। ਨੈਕਸਟ ਆ ਗਿਆ ਜੀ, ਇਹਦੇ ਵਿੱਚ ਆਪਾਂ ਕੋਲ ਆਲ ਓਵਰ ਵੀ ਹੈਗਾ, ਜਿਹੜਾ ਤੁਹਾਨੂੰ ਮੈਚਿੰਗ ਦਿਖਾਇਆ ਸੀ, ਇਹਦੇ ਵਿੱਚ ਕਾਫੀ ਵੈਰਾਈਟੀ ਆਈ ਸੀ, ਠੀਕ ਹੈ। ਤੇ ਇਹ ਵੀ ਆਪਣਾ ਆਲ ਓਵਰ ਆ, 3.5 ਮੀਟਰ, 500 ਰੁਪਏ ਪ੍ਰਾਈਸ ਆਏਗਾ, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਸੂਟ। ਤੁਸੀਂ ਲਾਈਨਿੰਗ ਦੇ ਵਿੱਚ ਵੀ ਦੇਖੇ ਤੇ ਤੁਸੀਂ ਵੈਲਵਟ ਦੇ ਵਿੱਚ ਵੀ ਦੇਖੇ। ਜਿਹੜਾ ਵੀ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਭੇਜਣਾ ਹੈ ਸਾਡੇ WhatsApp number ਤੇ, ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। Thank you, ਧੰਨਵਾਦ।